ਚੇਨਾਂ 'ਚ, ਬੇੜੀਆਂ 'ਚ ਪਾ ਕੇ, ਐਂ ਝੁਕਾ ਕੇ, ਕੋਡੇ ਕਰਕੇ ਜਿਹੜਾ ਉੱਥੋਂ ਉਹਨਾਂ ਨੂੰ ਕੱਢਿਆ ਗਿਆ। ਆਉਂਦਿਆਂ ਹੀ ਜਿਹੜੇ ਉਹਨਾਂ ਦੇ ਸਿਰ ਦਾੜੀਆਂ ਜਿਹੜੀਆਂ ਪੂਰੀ ਤਰ੍ਹਾਂ ਮੁੰਨ ਕੇ, ਚਿੱਟੇ ਅ, ਜਿਹੜੇ ਕੱਪੜੇ ਪਾ ਕੇ, ਚਿੱਟੀਆਂ ਜਿਹੜੀਆਂ ਜੁੱਤੀਆਂ ਪਵਾ ਕੇ, ਬਸ ਭਜਾ ਭਜਾ ਕੇ ਜਿਹੜਾ ਉਹ ਲਈ ਜਾਂਦੇ ਸੀਗੇ।
ਸਭ ਤੋਂ ਮੇਨ ਖਬਰ ਅੱਜ ਦੀ ਇਹ ਆ ਵੀ ਪ੍ਰੈਜ਼ੀਡੈਂਟ Trump ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੇ ਅ, ਦੋ ਸੌ ਅਠੱਤੀ ਕਹਿੰਦੇ ਵੀ ਗੈਂਗ ਮੈਂਬਰਸ El Salvador ਨੂੰ ਭੇਜ ਦਿੱਤੇ ਹੈਗੇ ਆ। ਪ੍ਰੈਜ਼ੀਡੈਂਟ ਨੇ ਸਤਾਰਾਂ ਸੌ ਅਠਾਨਵੇਂ ਦਾ ਇੱਕ ਲਾਅ ਆ ਅ, ਉਸ ਨੂੰ ਇਨਵੋਕ ਕੀਤਾ ਹੈਗਾ, ਜਿਹਦੇ ਤਹਿਤ ਕਹਿੰਦੇ ਵੀ Venezuela ਦੇ ਗੈਂਗ ਟ੍ਰੇਨ ਦੇ ਅਰਾਗੂਆ ਉਹ ਮੈਂਬਰ ਆ, ਉਹਨਾਂ ਨੂੰ El Salvador ਭੇਜ ਦਿੱਤਾ ਆ। ਇਸ ਦੇ ਬਾਵਜੂਦ ਅ, ਜੋ ਕੋਰਟ ਨੇ ਇਹਦੇ ਤੇ ਸਟਾਪ ਆਰਡਰ ਲਾਤਾ ਸੀ ਤੇ ਆਲਰੇਡੀ ਜਹਾਜ਼ ਚੜ ਗਿਆ ਸੀ ਤੇ ਉਹ ਕਹਿੰਦੇ ਵੀ ਟੋਟਲੀ ਇਗਨੋਰ ਕੀਤਾ ਗਿਆ ਹੈਗਾ।
ਜੀ।
ਹੁਣ ਇਹਦੇ ਬਾਰੇ ਅੱਜ ਜਿਹੜਾ ਕੋਰਟ ਦੇ ਵਿੱਚ ਡਿਸਕਸ਼ਨ ਹੋਊਗੀ। ਅ, ਸਾਰਾ ਹੀ ਅਮਰੀਕਾ ਦਾ ਮੀਡੀਆ ਇਹੀ ਕਹਿ ਰਿਹਾ ਵੀ ਜੀ ਦੋ ਸੌ ਅਠਾਨਵੇਂ ਦੇ ਕਰੀਬ ਜਾਂ ਦੋ ਸੌ ਅਠੱਤੀ ਦੇ ਕਰੀਬ ਗੈਂਗ ਮੈਂਬਰ ਸੀ, ਪਰ ਐਕਚੁਅਲ ਨੰਬਰ ਜਦੋਂ ਆਉਂਦੇ ਆ, ਉਹ ਕਹਿੰਦੇ ਵੀ ਇੱਕੀ ਦੇ ਕਰੀਬ ਮੈਂਬਰ ਸੀਗੇ, ਤੇਈ ਦੇ ਕਰੀਬ ਸੈਲਵਾਡੋਰੀਅਨ ਗੈਂਗ ਮੈਂਬਰ ਸੀ, ਅ, ਤੇਈ ਦੇ ਕਰੀਬ ਸੀਗੇ ਟ੍ਰੇਨ ਡੇ ਅਰਾਗੁਆ ਮੈਂਬਰ ਜਿਹੜੇ ਆ, ਅ, ਤੇ ਤੇਰਾਂ ਦੇ ਕਰੀਬ ਸੀਗੇ ਸੈਲਵਾਡੋਰਨ ਗੈਂਗ, ਤੇ ਬਹੁਤੇ ਕਈਆਂ ਦੇ ਕਿਸੇ ਤਰ੍ਹਾਂ ਦੀ ਕੋਈ ਚਾਰਜਸ ਨਹੀਂ ਸੀ। ਪਰ ਸੈਲਵਾਡੋਰ ਦੇ ਪ੍ਰੈਜ਼ੀਡੈਂਟ ਨਾਈਬ ਬੁਕੇਲੇ, ਉਹਨਾਂ ਨੇ ਇਹ ਕਨਫਰਮ ਕੀਤਾ ਵੀ ਉਹਨਾਂ ਦੇ ਮੁਲਕ ਨੇ ਦੋ ਸੌ ਅਠੱਤੀ ਜੋ ਅ, ਲੋਕ ਆ ਉਹ ਅਮਰੀਕਾ ਤੋਂ ਅ, ਆਪਣੇ ਜੇਲ੍ਹ ਦੇ ਵਿੱਚ ਪਾ ਦਿੱਤੇ ਹੈਗੇ ਆ। ਅ, ਸੋ ਅ, ਜਿਹੜੀਆਂ ਡਿਪੋਰਟੇਸ਼ਨਸ ਆ ਉਹ ਸੈਂਟਰਲ ਅਮਰੀਕਨ ਕੰਟਰੀ ਦਾ ਜਿਹੜਾ Center for Confinement of Terrorism ਹੈਗਾ, C E C O T, ਉੱਥੇ ਅ, ਇੱਕ ਸਾਲਾਂ ਦੇ ਲਈ ਪਾ ਦਿੱਤੇ ਗਏ ਹੈਗੇ ਆ। ਸੋ ਇਹ ਜਿਹੜਾ ਐਕਟ ਆ ਸਤਾਰਾਂ ਸੌ ਅਠਾਨਵੇਂ ਦਾ, ਇਹ ਬਹੁਤ ਘੱਟ ਯੂਜ਼ ਕੀਤਾ ਗਿਆ। ਵਰਲਡ ਵਾਰ ਵਨ, ਟੂ ਉਸ ਟਾਈਮ ਦੇ ਉੱਤੇ ਯੂਜ਼ ਕੀਤਾ ਗਿਆ ਸੀ ਵੀ ਜਿਹੜੇ ਵੀ ਲੋਕ ਅਮਰੀਕਾ ਦੇ ਉਲਟ ਬੋਲਦੇ ਹੈਗੇ ਜਾਂ ਕੁਝ ਕਰਦੇ ਆ, ਉਹਨਾਂ ਨੂੰ ਚੱਕ ਕੇ ਡਿਪੋਰਟ ਕੀਤਾ ਜਾਂਦਾ ਸੀ। ਅ, ਹੁਣ ਅ, Trump ਹੁਣੀ ਇਹ ਕਹਿ ਰਹੇ ਆ ਵੀ ਜੋ ਡਰੱਗ ਲਾਰਡ ਜਾਂ ਡਰੱਗ ਦੇ ਵਿੱਚ ਜਾਂ ਗੈਂਗ 'ਚ ਇਨਵੋਲਵ ਆ, ਅ, ਇਹਨਾਂ ਨੂੰ ਟੈਰਰਿਸਟ ਡਿਕਲੇਅਰ ਕੀਤਾ ਗਿਆ, ਇਸੇ ਕਰਕੇ ਅਸੀਂ ਜਿਹੜਾ ਉਹ ਲਾ ਆ ਉਸ ਨੂੰ ਵਰਤ ਰਹੇ ਹੈਗੇ ਆ। ਸਤਾਰਾਂ ਸੌ ਅਠਾਨਵੇਂ 'ਚ ਇਹ ਲਾ ਪਾਸ ਹੋਇਆ ਸੀ ਜਦੋਂ ਫਰਾਂਸ ਦੇ ਨਾਲ ਅਮਰੀਕਾ ਦੀ ਜੰਗ ਲੱਗੀ ਸੀ। ਉਸ ਟਾਈਮ ਤੇ ਇਮੀਗ੍ਰੈਂਟਸ ਨੂੰ ਰੋਕਿਆ ਗਿਆ ਸੀ ਵੀ ਉਹ ਕਿਸੇ ਤਰ੍ਹਾਂ ਦੀ ਫਰਾਂਸ ਵਾਲਿਆਂ ਦੇ ਨਾਲ ਸਪੋਰਟ ਨਾ ਕਰਨ।
ਜੀ।
ਸਿਰਫ ਤਿੰਨ ਵਾਰੀ ਇਨਵੋਕ ਕੀਤਾ ਗਿਆ, ਅਠਾਰਾਂ ਸੌ ਬਾਰਾਂ ਦੀ ਜੰਗ ਤੋਂ ਬਾਅਦ, ਫਿਰ ਵਰਲਡ ਵਾਰ ਵਨ ਤੇ ਵਰਲਡ ਵਾਰ ਟੂ ਦੇ ਵਿੱਚ।
ਜੀ ਬਿਲਕੁਲ ਹਰਜੋਤ ਸਿੰਘ ਜੀ, ਦੋ ਸੌ ਅਠੱਤੀ ਜਿੱਦਾਂ ਤੁਸੀਂ ਦੱਸਿਆ ਵੀ ਅ, ਅ, ਜਿਹੜੇ Venezuela ਵਾਲਾ ਗੈਂਗ ਆ ਤੇ ਤੇਈ ਜਿਹੜੇ ਐਮ ਐਸ ਤੇਰਾਂ ਗੈਂਗ ਵਾਲੇ ਆ, ਉਹਨਾਂ ਨੂੰ ਇਸ ਦੇ ਵਿੱਚ ਘੱਲਿਆ ਗਿਆ। ਜੇ ਕਿਸੇ ਨੇ ਵੀਡੀਓ ਦੇਖੀਆਂ ਹੋਣ ਨਾ, ਉਹ ਬੰਦੇ ਨੂੰ ਪਤਾ ਲੱਗ ਜੇ ਵੀ ਇਸ ਟਾਈਮ ਵੀ ਕਿਸ ਤਰੀਕੇ ਦੇ ਨਾਲ ਰਾਸ਼ਟਰਪਤੀ ਟਰੰਪ ਤੇ ਟਰੰਪ ਪ੍ਰਸ਼ਾਸਨ ਉਹ ਹੱਥ ਧੋ ਕੇ ਇਹਨਾਂ ਦੇ ਮਗਰ ਜਿਹੜਾ ਉਹ ਪਿਆ ਹੈਗਾ ਆ। ਸੋ ਇਹ ਉਹੀ ਨੇ ਜਿਹੜੇ ਪਹਿਲਾਂ ਧੜੱਲੇ ਦੇ ਨਾਲ ਅਮਰੀਕਾ 'ਚ ਪਹੁੰਚੇ ਵੀ, ਇਹਨਾਂ ਨੇ ਇੱਥੇ ਆ ਕੇ ਗੰਦ ਵੀ ਜਿਹੜਾ ਉਹ ਬਹੁਤ ਪਾਇਆ, ਇੱਥੋਂ ਤੱਕ ਕਿ ਵੀ ਕਈ ਅਪਾਰਟਮੈਂਟ ਬਿਲਡਿੰਗਸ ਕੰਪਲੈਕਸ ਦੇ ਉੱਤੇ ਵੀ ਕਬਜ਼ਾ ਜਿਹੜਾ ਉਹ ਕਰ ਲਿਆ। ਉੱਦਾਂ ਜਿਹੜੇ ਪ੍ਰਸ਼ਾਸਨ ਪਹਿਲਾਂ ਵੀ ਆਉਂਦੇ ਰਹੇ, ਉਹ ਸੋ ਕਾਲਡ ਇਹੀ ਕਹਿੰਦੇ ਰਹੇ ਵੀ ਅਸੀਂ ਜਿਹੜੇ ਗੈਂਗਸ ਆ ਉਹਨਾਂ ਨੂੰ ਇੱਥੋਂ ਕੱਢਣਾ ਆ, ਪਰ ਹੁਣ ਜਿਹੜੇ ਟਰੰਪ ਪ੍ਰਸ਼ਾਸਨ ਉਹ ਕਹਿੰਦੇ ਗੈਂਗਸ ਤਾਂ ਕੱਢਣੇ ਹੀ ਕੱਢਣੇ, ਬਾਕੀਆਂ ਦੇ ਉੱਤੇ ਵੀ ਨੰਬਰ ਜਿਹੜਾ ਇਹ ਲਾਉਣਾ ਹੈਗਾ ਆ। ਸੋ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਹੀ ਸਮਝੌਤਾ ਹੋਇਆ El Salvador ਦੇ ਨਾਲ, ਸੋ ਰਾਸ਼ੀ ਮਿਲਣੀ ਆ El Salvador ਨੂੰ, ਡਾਲਰ ਮਿਲਣੇ ਆ, ਤੇ ਅਮਰੀਕਾ ਅਮਰੀਕਾ ਵਾਲੇ ਕਹਿ ਰਹੇ ਆ, ਟਰੰਪ ਪ੍ਰਸ਼ਾਸਨ ਕਹਿ ਰਿਹਾ ਆ ਵੀ ਇਹਦੇ ਵਿੱਚ ਸਾਨੂੰ ਪਰ ਪ੍ਰਿਜ਼ਨਰ ਜੇ ਆਪਣੇ ਉੱਥੇ ਰੱਖਦੇ ਤੇ ਇੱਥੇ ਜੇ ਇਹਨਾਂ ਨੂੰ El Salvador 'ਚ ਰੱਖ ਰਹੇ ਆ ਤਾਂ ਬਹੁਤ ਜ਼ਿਆਦਾ ਘੱਟ ਖਰਚਾ ਜਿਹੜਾ ਉਹ ਆ ਰਿਹਾ ਆ। ਚੇਨਾਂ 'ਚ ਬੇੜੀਆਂ 'ਚ ਪਾ ਕੇ ਐਂ ਝੁਕਾ ਕੇ ਕੋਡੇ ਕਰਕੇ ਜਿਹੜਾ ਉੱਥੋਂ ਉਹਨਾਂ ਨੂੰ ਕੱਢਿਆ ਗਿਆ, ਆਉਂਦਿਆਂ ਹੀ ਜਿਹੜੇ ਉਹਨਾਂ ਦੇ ਸਿਰ ਦਾੜੀਆਂ ਜਿਹੜੀਆਂ ਪੂਰੀ ਤਰ੍ਹਾਂ ਮੁੰਨ ਕੇ, ਚਿੱਟੇ ਜਿਹੜੇ ਕੱਪੜੇ ਪਾ ਕੇ, ਚਿੱਟੀਆਂ ਜਿਹੜੀਆਂ ਜੁੱਤੀਆਂ ਪਵਾ ਕੇ ਬਸ ਭਜਾ ਭਜਾ ਕੇ ਜਿਹੜਾ ਉਹ ਲਈ ਜਾਂਦੇ ਸੀਗੇ। ਸੋ ਉਹ ਜਿਹੜੀ ਵੀਡੀਓਜ਼ ਵੀ ਇਹਨਾਂ ਨੇ ਆਪ ਜਿਹੜੀਆਂ ਉੱਥੇ ਸ਼ੇਅਰ ਕੀਤੀਆਂ ਆ। ਸੋ ਉੱਨੀ ਸੌ ਸਤਾਰਾਂ ਸੌ ਅਠਾਨਵੇਂ ਦਾ ਏਲੀਅਨ ਐਨੀਮੀਜ਼ ਦਾ ਜਿਹੜਾ ਇਹ ਐਕਟ ਆ, ਉਦੋਂ ਦਾ ਕਿੰਨਾ ਪੁਰਾਣਾ, ਦੋ ਸੌ ਸਤਾਈ ਸਾਲ ਪੁਰਾਣਾ ਜਿਹੜਾ ਕਾਨੂੰਨ ਆ, ਰਾਸ਼ਟਰਪਤੀ ਟਰੰਪ ਨੇ ਇਸ ਨੂੰ ਇਨਵੋਕ ਕੀਤਾ ਆ। ਜਦ ਸਹੁੰ ਚੁੱਕੀ ਸੀਗੀ ਵੀਹ ਜਨਵਰੀ ਨੂੰ, ਤਾਂ ਉਹਨਾਂ ਨੇ ਸਹੁੰ ਚੁੱਕ ਸਮਾਗਮ ਦੇ ਵਿੱਚ ਇਹ ਆਖਿਆ ਸੀਗਾ ਵੀ ਇਹ ਇਸ ਐਕਟ ਨੂੰ ਲਿਆਉਣਾ ਚਾਹੁੰਦੇ ਨੇ, ਇਹ ਇਸ ਐਕਟ ਦੀ ਵਰਤੋਂ ਜਿਹੜੀ ਉਹ ਕਰ ਸਕਦੇ ਆ। ਉੱਦਾਂ ਤਾਂ ਟਰੰਪ ਹੁਣਾਂ ਦੇ ਆਰਡਰ ਦੇ ਉੱਤੇ ਜਿਹੜਾ ਉਹ ਰੋਕ ਲਾਈ ਗਈ ਸੀ। ਸੋ ਹੁਣ ਇੱਥੇ ਇੱਕ ਨਵਾਂ, ਹਰਜੋਤ ਸਿੰਘ ਜੀ, ਇਹ ਵਿਵਾਦ ਜਿਹੜਾ ਉਹ ਛਿੜ ਗਿਆ ਆ ਕੀ ਟਰੰਪ ਪ੍ਰਸ਼ਾਸਨ ਕਾਨੂੰਨ ਦੇ ਜਾਂ ਵੱਖ-ਵੱਖ ਜਿਹੜੇ ਜੱਜਿਸ ਆ ਉਹਨਾਂ ਦੇ ਲਏ ਫੈਸਲੇ ਆ ਉਹਨਾਂ ਨੂੰ ਦਰਕਨਾਰ ਕਰੂਗਾ ਜਾਂ ਉਹਨਾਂ ਨੂੰ ਜਿਹੜਾ ਆ ਉਹ ਜਿਹੜਾ ਉਹ ਮੰਨਣਗੇ ਜਾਂ ਨਹੀਂ ਮੰਨਣਗੇ। ਸੋ ਇਹ ਇਹ ਕਾਫੀ ਜਿਹੜੀ ਆ ਇਸ ਟਾਈਮ ਗੱਲ ਚਰਚਾ ਜਿਹੜੀ ਉਹ ਚੱਲ ਰਹੀ ਹੈ। ਕਹਿੰਦੇ ਵੀ ਇਹ ਕੋਰਟ ਦੇ ਵਿੱਚ ਓਪਨ ਡਿਫਾਈਂਸ ਦੇ ਵਿੱਚ ਆ ਚੁੱਕੇ ਹੈਗੇ ਨੇ। ਸੋ ਵਾਈਟ ਹਾਊਸ ਦਾ ਜਿਹੜਾ ਇਹ ਐਕਸ਼ਨ ਆ, ਜਿਹੜੇ ਜੱਜ ਰੋਜ਼ਬਰਗ ਦਾ ਆਰਡਰ ਆ, ਉਹ ਉਸ ਨੂੰ ਲੈ ਕੇ ਹੁਣ ਜਿਹੜੀ ਇੱਕ ਨਵੀਂ ਚਿੰਤਾ ਜਿਹੜੀ ਉਹ ਬਣੀ ਆ। ਏ ਸੀ ਐਲ ਯੂ ਵਾਲੇ ਉਹ ਕਹਿ ਰਹੇ ਆ ਵੀ ਇਸ ਦੇ ਉਲਟ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਆ। ਕਹਿੰਦੇ ਵੀ ਫਿਫਥ ਅਮੈਂਡਮੈਂਟ ਯੂ ਐਸ ਦੇ ਸੰਵਿਧਾਨ ਦੇ ਵਿੱਚ ਗ੍ਰੈਂਡ ਜਿਊਰੀ ਦੇ ਲਈ ਰਾਈਟ ਹੁੰਦਾ ਹੈ, ਤੁਹਾਨੂੰ ਉਸ ਉਹ ਰਾਈਟ ਨੂੰ ਪ੍ਰੋਟੈਕਟ ਕਰਦੀ ਆ, ਤੇ ਕਹਿੰਦੇ ਵੀ ਉਹ ਉਹ ਇਨਸਾਨ ਨੂੰ ਜਿਹੜਾ ਇਸ ਚੀਜ਼ ਦੇ ਵਿੱਚੋਂ ਜਿਨ੍ਹਾਂ ਨੂੰ ਨਹੀਂ ਗੁਜ਼ਾਰਿਆ ਗਿਆ, ਉਹ ਕਿਤੇ ਨਾ ਕਿਤੇ ਫਿਫਥ ਅਮੈਂਡਮੈਂਟ ਦੀ ਜਿਹੜੀ ਗੱਲ ਆ। ਅੱਜ ਬਹੁਤ ਸਾਰੇ ਲੋਕ ਇਹ ਵੀ ਸੋਚਦੇ ਆ ਵੀ ਚੱਲ ਇਹ ਤਾਂ ਗੈਂਗ ਮੈਂਬਰ ਹੀ ਸੀਗੇ, ਵੀ ਇਹਨਾਂ ਦੇ ਨਾਲ ਇਦਾਂ ਹੋ ਗਿਆ ਤਾਂ ਕਿਸੇ ਨੂੰ ਕੋਈ ਹਰਜ ਨਹੀਂ ਆ। ਸ਼ਾਇਦ ਮੈਜੋਰਟੀ ਮੁਲਕ ਜਿਹੜਾ ਇਸ ਤਰੀਕੇ ਦੇ ਨਾਲ ਮੰਨਦਾ ਵੀ ਜਿਹੜਾ ਹੋਏ ਹੋਵੇ, ਪਰ ਇਹ ਆ ਵੀ ਇਹ ਲਾਈਨ ਕਿੱਥੇ ਖਿੱਚੀ ਜਾਊਗੀ ਵੀ ਕਿ ਇਕੱਲੇ ਗੈਂਗ ਮੈਂਬਰਸ ਤੱਕ ਹੀ ਇਹਨਾਂ ਨੇ ਸੀਮਤ ਰੱਖਣੀ ਹੈ ਜਾਂ ਕਿਸੇ ਨੂੰ ਵੀ ਬਾਅਦ ਦੇ ਵਿੱਚ ਇਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ। ਹੁਣ ਖਲੀਲ ਦਾ ਮੁੱਦਾ ਆਪਣੇ ਸਾਹਮਣੇ ਹੀ ਆ, ਜਿਹੜਾ ਕੋਲੰਬੀਆ ਯੂਨੀਵਰਸਿਟੀ ਦਾ ਮੁੰਡਾ ਸੀਗਾ ਜਿਸ ਨੇ ਜਿਹੜਾ ਉੱਥੇ ਕੋਲੰਬੀਆ ਯੂਨੀਵਰਸਿਟੀ ਦਾ ਸਟੂਡੈਂਟ ਨਹੀਂ, ਸੌਰੀ, ਜਿਹੜਾ ਕੋਲੰਬੀਆ ਯੂਨੀਵਰਸਿਟੀ ਵਿੱਚ ਪ੍ਰੋਟੈਸਟ ਦੇ ਵਿੱਚ ਸ਼ਾਮਲ ਸੀਗਾ, ਉਹ ਗ੍ਰੀਨ ਕਾਰਡ ਹੁੰਦੇ ਹੋਏ ਵੀ ਉਸ ਦਾ ਗ੍ਰੀਨ ਕਾਰਡ ਵਾਪਸ ਲੈਣ ਦੀ ਜਿਹੜੀ ਚਰਚਾ ਆ, ਉਹ ਹੁਣ ਚੱਲ ਰਹੀ ਆ। ਸੋ ਕਾਫੀ ਕੁਝ ਜਿਹੜਾ ਹਰਜੋਤ ਸਿੰਘ ਜੀ ਇਮੀਗ੍ਰੇਸ਼ਨ ਦੇ ਬਾਬਤ ਚੱਲ ਰਿਹਾ। ਤੁਸੀਂ ਜਿੱਦਾਂ ਕਿਹਾ ਵੀ ਹੋਰ ਜਿਹੜੀਆਂ ਖਬਰਾਂ ਨੇ ਇਸ ਬਾਬਤ, ਇਮੀਗ੍ਰੇਸ਼ਨ ਬਾਬਤ ਆ, ਕੁਝ ਕੁ ਹੋਰ ਖਬਰਾਂ ਕਰਕੇ ਫਿਰ ਉਸ ਦੇ ਵੱਲ ਨੂੰ ਆਪਾਂ ਵਧਦੇ ਹੈਗੇ ਆ। ਪਰ Trump ਪ੍ਰਸ਼ਾਸਨ ਦੇ ਦੁਆਰਾ ਕੋਰਟ ਆਰਡਰ ਦਾ ਜਿਹੜਾ ਡਿਫਾਈਂਸ ਆ, ਉਹ ਸ਼ੁਰੂ ਹੋ ਚੁੱਕਾ ਹੈ।
ਬਰੂਸ ਫੇਨ ਇੱਕ ਅਮਰੀਕਨ ਲਾਇਰ ਆ ਜੋ ਸਪੈਸ਼ਲਾਈਜ਼ ਕਰਦੇ ਆ ਕਨਸਟੀਟਿਊਸ਼ਨ ਤੇ ਇੰਟਰਨੈਸ਼ਨਲ ਲਾਅ ਦੇ ਉੱਤੇ। ਉਹ ਕਹਿੰਦੇ ਵੀ ਪ੍ਰੈਜ਼ੀਡੈਂਟ ਜਿਹੜਾ ਰਾਜਾ ਨਹੀਂ ਹੁੰਦਾ। ਜਨਵਰੀ ਵੀਹ ਦੋ ਹਜ਼ਾਰ ਪੱਚੀ ਨੂੰ ਪ੍ਰੈਜ਼ੀਡੈਂਟ ਨੂੰ ਕੋਰੋਨੇਸ਼ਨ ਨਹੀਂ ਕੀਤਾ ਗਿਆ ਸੀਗਾ। ਸੋ ਕਹਿੰਦੇ ਵੀ ਨਾ ਹੀ ਪ੍ਰੈਜ਼ੀਡੈਂਟ ਨਪੋਲੀਅਨ ਹੈਗਾ, ਫੈਡਰਲ ਕੋਰਟਸ ਦੇ ਕੋਲ ਜੁਰਿਸਡਿਕਸ਼ਨ ਹੈਗੀ ਆ ਪ੍ਰੈਜ਼ੀਡੈਂਟ ਦੇ ਉੱਪਰ। ਸੋ ਪਰ Trump ਐਡਮਿਨਿਸਟ੍ਰੇਸ਼ਨ ਕਹਿ ਰਿਹਾ ਵੀ ਇੱਕ ਸ਼ਹਿਰ ਦਾ ਇੱਕ ਜੱਜ ਕਿੱਦਾਂ ਇਸ ਨੂੰ ਰੋਕ ਸਕਦਾ? ਸੋ ਅਲਟੀਮੇਟਲੀ I think ਇਹ ਕੇਸ ਜਿਹੜਾ ਆ ਯੂ ਐਸ ਦੀ ਸੁਪਰੀਮ ਕੋਰਟ ਦੇ ਕੋਲ ਵੀ ਜਾਊਗਾ। ਬੰਦੇ ਸੈਲਵਾਡੋਰ ਜੇਲ੍ਹ 'ਚ ਕਿਉਂ ਭੇਜੇ ਗਏ ਆ? ਕਿਉਂਕਿ Venezuela ਵਾਲੇ ਅਮਰੀਕਾ ਤੋਂ ਜੋ ਲੋਕ ਭੇਜੇ ਜਾ ਰਹੇ ਉਹਨਾਂ ਨੂੰ ਲੈਂਦੇ ਨਹੀਂ ਵਾਪਸ, ਤੇ ਇਸ ਕਰਕੇ ਉੱਥੇ ਦੀ ਇੱਕ ਦੁਨੀਆ ਦੀ ਸਭ ਤੋਂ ਜਿਹੜੀ ਖਤਰਨਾਕ ਜੇਲ੍ਹ ਆ, ਜਿੱਥੇ ਚਾਲੀ ਹਜ਼ਾਰ ਲੋਕਾਂ ਨੂੰ ਰੱਖਿਆ ਗਿਆ ਹੈ, ਉੱਥੇ ਇਹ ਭੇਜੇ ਗਏ ਹੈਗੇ।
ਜੀ ਬਿਲਕੁਲ, ਜਿਹੜੇ El Salvador ਦਾ ਜਿਹੜਾ ਰਾਸ਼ਟਰਪਤੀ, ਉਹ ਆਪ ਆਪਣੇ ਉਸ ਟਵੀਟ ਦੇ ਵਿੱਚ ਉਹ ਕਹਿੰਦਾ ਵੀ ਯੂ ਐਸ ਇਹਨਾਂ ਦੇ ਲਈ ਬਹੁਤ ਘੱਟ ਫੀਸ ਪੇ ਕਰ ਰਿਹਾ, ਪਰ ਸਾਡੇ ਲਈ ਇਹ ਬਹੁਤ ਆ ਇੱਕ ਜਾਣੇ ਦੇ ਲਈ। ਸੋ ਇਹ ਜਿਹੜਾ ਸਮਝੌਤਾ El Salvador ਦੇ ਨਾਲ ਆਲਰੇਡੀ ਜਿਹੜੇ ਉਹ ਕਰ ਚੁੱਕੇ ਆ। ਸੋ ਕਹਿੰਦੇ ਵੀ ਛੇ ਮਿਲੀਅਨ ਡਾਲਰ El Salvador ਨੂੰ ਡਿਟੇਨ ਕਰਨ ਦੇ ਲਈ, ਤਿੰਨ ਸੌ ਜਾਣਿਆਂ ਦੇ ਲਈ ਛੇ ਮਿਲੀਅਨ ਡਾਲਰ Trump ਪ੍ਰਸ਼ਾਸਨ ਨੇ ਜਿਹੜਾ ਇਹਨਾਂ ਨੂੰ ਦੇਣਾ ਹੈਗਾ ਆ। ਸੋ ਉੱਦਾਂ ਅਮਰੀਕਾ ਦੇ ਵਿੱਚ ਇਹਦਾ ਕਿੰਨਾ ਖਰਚਾ ਆਉਣਾ ਸੀ, ਉਹ ਆਪਣੇ ਕੋਲ ਕੋਈ ਆંકੜਾ ਤਾਂ ਇਹਨਾਂ ਨੇ ਨਾ ਦੱਸਿਆ ਆ, ਨਾ ਅਜੇ ਕੋਲ ਆਪਣੇ ਕੋਲ ਕੋਈ ਮੌਜੂਦ ਹੈਗਾ ਆ। ਪਰ El Salvador ਦੇ ਜਿਹੜੇ ਰਾਸ਼ਟਰਪਤੀ ਦੇ ਟਵੀਟ ਦੇ ਉੱਤੇ ਜਿਹੜਾ ਜਾਈਏ ਤਾਂ ਉਹਨਾਂ ਨੇ ਇਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਆ, ਇੱਕ ਸਾਲ ਦੇ ਲਈ ਇਹਨਾਂ ਨੂੰ ਛੇ ਮਿਲੀਅਨ ਡਾਲਰ ਇਹਨਾਂ ਤਿੰਨ ਸੌ ਜਿਹੜੇ ਗੈਂਗ ਮੈਂਬਰਸ ਨੂੰ ਰੱਖਣ ਦੇ ਲਈ ਦਿੱਤਾ ਜਾ ਰਿਹਾ ਹੈਗਾ ਆ। ਤੇ ਹਰਜੋਤ ਸਿੰਘ ਜੀ, ਨਾਲ ਹੀ ਇਸੇ ਬਾਬਤ ਚਲੋ ਆਪਾਂ ਗਿਟਮੋ ਦੀ ਵੀ ਨਾਲ ਹੀ ਗੱਲ ਕਰ ਦਈਏ। ਗਿਟਮੋ ਦੇ ਵਿੱਚ ਯਾਦ ਹੋਣਾ ਆ ਜਦੋਂ ਪਿਛਲੇ ਮਹੀਨੇ ਜਿਹੜੇ ਆਪਣੇ ਬਾਰਡਰ ਜ਼ਾਰ ਨੇ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵਾਲੇ ਆ, Trump ਪ੍ਰਸ਼ਾਸਨ, ਉਹਨਾਂ ਨੇ ਵੀਡੀਓ ਜਾਰੀ ਕੀਤੀਆਂ ਸੀਗੀਆਂ ਵੀ ਦੇਖੋ ਜੀ, ਮਿਲਟਰੀ ਪਲੇਨ ਪਹੁੰਚ ਗਿਆ ਉੱਥੇ, ਉੱਥੇ ਆਪਾਂ ਬੰਦੇ ਕਰਤੇ ਆ ਜੀ ਅੰਦਰ। ਤੇ ਉਹ ਚਾਲੀ ਜਾਣੇ ਜਿਹੜੇ ਡਿਟੈਂਸ਼ਨ ਸੈਂਟਰ ਦੇ ਰੂਪ ਦੇ ਵਿੱਚ ਉੱਥੇ ਗਿਟਮੋ 'ਚ ਰੱਖਣ ਦੀ ਗੱਲ ਆਖੀ ਗਈ ਸੀ, ਇਵੈਂਚੁਅਲੀ ਵੀਕਐਂਡ ਦੇ ਉੱਤੇ ਕਹਿੰਦੇ ਵੀ ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ ਆ। ਸੋ ਉੱਥੇ ਉਹਨਾਂ ਨੂੰ ਇਜਾਜ਼ਤ ਨਹੀਂ ਮਿਲੀ ਗਿਟਮੋ ਦੇ ਵਿੱਚ ਡਿਟੈਂਸ਼ਨ ਸੈਂਟਰ ਬਣਾ ਕੇ ਉਹਨਾਂ ਨੂੰ ਰੱਖਣ ਦੇ ਲਈ। ਸੋ ਉਹਨਾਂ ਨੂੰ ਉੱਥੋਂ ਹੁਣ ਵਾਪਸ ਬੁਲਾਉਣਾ ਪਿਆ ਹੈ। ਜਿੱਥੇ ਇੱਕ ਪਾਸੇ Trump ਪ੍ਰਸ਼ਾਸਨ ਇੱਕ ਜੱਜ ਦੇ ਫੈਸਲੇ ਦੇ ਉਲਟ ਇਹਨਾਂ ਨੂੰ El Salvador ਚ ਘੱਲ ਵੀ ਦਿੱਤਾ, ਦੂਜੇ ਪਾਸੇ ਜਿਹੜੀਆਂ ਹੋਰ ਮੁੱਦਿਆਂ ਦੇ ਚੱਲਦਿਆਂ ਜਿਹੜੇ ਇਸ ਦੇ ਵਿੱਚ ਜਿਹੜੇ ਇਸ਼ੂ, ਲੀਗਲ ਇਸ਼ੂ ਜਿਹੜੇ ਆ ਰਹੇ ਸੀ, ਉਸ ਦੇ ਚੱਲਦਿਆਂ ਉੱਥੋਂ ਸਾਰੇ ਹੀ ਡਿਟੈਂਸ਼ਨ ਸੈਂਟਰ ਚੋਂ ਜਿਨ੍ਹਾਂ ਨੂੰ ਗਿਟਮੋ ਦੇ ਵਿੱਚ ਰੱਖਿਆ ਗਿਆ ਸੀ, ਉਹ ਵਾਪਸ ਲੈ ਆਂਦੇ ਗਏ ਆ, ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਸੀਗਾ ਜੀ।